ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ। ਕੋਠੀ ਦਾ ਏਰੀਆ ਤੁਸੀਂ ਗਰਾਊਂਡ ਫਲੋਰ ਦਾ ਦੇਖ ਰਹੇ ਹੋ ਜੀ, ਇਹ ਹੈਗਾ 2176 ਸਕੁਅਰ ਫੁੱਟ ਦੇ ਵਿੱਚ। ਨਕਸ਼ਾ 17/8/25 ਨੂੰ ਆਪਣਾ ਫਾਈਨਲ ਹੋ ਚੁੱਕਾ ਸੀ ਤਰਲੋਕ ਸਿੰਘ ਜੀ ਦਾ, ਛੋਕਰਾਂ ਮਲੇਰਕੋਟਲਾ ਦੇ ਵਿੱਚ। ਇਹਦੇ ਵਿੱਚ ਆਪਣੇ ਜਿਹੜੇ ਬੈੱਡਰੂਮ ਨੇ ਜੀ, ਆਪਣੇ ਤਿੰਨ ਬੈੱਡਰੂਮ ਨੇ ਕੋਠੀ ਦੇ ਵਿੱਚ। ਕਿਚਨ ਹੈਗੀ ਆ, kit wash, ਪੂਜਾ ਰੂਮ, ਲਿਵਿੰਗ ਏਰੀਆ, ਕੋਰੀਡੋਰ ਤੇ ਉਸ ਤੋਂ ਬਾਅਦ ਸਟੇਅਰ ਕੇਸ ਬਲਾਕ ਅਲੱਗ ਤੋਂ ਹੈਗਾ ਤੇ ਵਾਸਤੂ ਅਕੋਰਡਿੰਗਲੀ ਪਲਾਨ ਹੈਗਾ। ਸਾਰੇ ਕਮਰਿਆਂ ਨੂੰ ਅਲੱਗ ਤੋਂ ਵਾਸ਼ਰੂਮ ਵਗੈਰਾ ਨੇ। ਫਸਟ ਫਲੋਰ ਤੇ ਦੋ ਬੈੱਡਰੂਮ ਹੈਗੇ ਨੇ ਤੇ ਪੌੜੀ ਉੱਪਰਲੀ ਬਾਹਰ ਦੀ ਹੈਗੀ ਹੈ ਤੇ ਉੱਪਰ ਦਾ ਏਰੀਆ ਹੈਗਾ 1330 ਸਕੁਅਰ ਫੁੱਟ। ਤੇ ਡਿਜ਼ਾਈਨ ਆਪਾਂ ਕੋਠੀ ਦਾ ਸ਼ੁਰੂ ਕੀਤਾ ਹੋਇਆ, ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾ ਦੇਣਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਪੂਰੀ ਡਿਟੇਲਿੰਗ ਐਲੀਵੇਸ਼ਨ ਦੀ ਜਿਹੜੀ ਆਪਾਂ ਲਾਈਵ ਵੀ ਕੰਮ ਕਰਾਂਗੇ ਤੇ ਤੁਹਾਨੂੰ ਰੀਲ ਵੀ ਸ਼ੇਅਰ ਕਰਾਂਗੇ ਤੇ ਇਸ ਪ੍ਰੋਜੈਕਟ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਕੰਮ ਆਪਣਾ ਵਧੀਆ ਲੱਗਦਾ ਹੁੰਦਾ, ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਕੰਸਟਰਕਸ਼ਨ ਦੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਆਪਣੇ ਪੇਜ, ਜਿਹੜੇ ਚੈਨਲ ਨੇ ਆਪਣੇ YouTube, Instagram ਵਗੈਰਾ, ਸਾਰਿਆਂ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ, thank you.